ਤਾਂ ਪਹਿਲਾਂ ਤੁਹਾਨੂੰ ਪੰਜਾਬ ਸਰਕਾਰ ਦੀ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿਰੁੱਧ ਜਿਹੜੀ ਵਚਨਬੱਤਾਂ ਨੂੰ ਦਰਉਣਾ ਚਾਹੁੰਦਾ ਹੈ ਕਿ ਜ਼ੀਰੋ ਟੋਲਰੈਂਸ ਪਾਵਰ ਹੈਗੀ ਹੈ ਜਿਹੜੀ ਸਾਡੀ ਨੀਤੀ ਹੈਗੀ ਹੈ ਪਾਲਿਸੀ ਹੈਗੀ ਹੈ ਟੁਵਰਡਸ ਦੀ ਨਾਰਕੋਟਿਕਸ ਐਂਡ ਗੈਂਗਸਟਰイズਮ ਐਂਡ ਆਰਗੇਨਾਈਜ਼ ਕ੍ਰਾਈਮ ਤੇ ਉਹਦੇ ਲੜੀ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਤੇ ਇੱਕ ਜਿਹੜਾ ਸਾਡਾ ਗੈਂਗਸਟਰਾਂ ਤੇ ਵਾਰ ਚੱਲ ਰਿਹਾ ਹੈਗਾ ਉਹਦੇ ਉੱਤੇ ਜਿਹੜੇ ਪਹਿਲਾ ਇੱਕ ਜਿਹੜਾ ਸੀਓ ਦੇ ਵਿੱਚ ਇੱਕ ਜਿਹੜਾ ਪ੍ਰਹਾਰ ਜਿਹੜਾ ਸਟਾਰਟ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਕਾਫੀ ਸਫਲਤਾ ਪ੍ਰਾਪਤ ਹੋਈ ਸੀ ਤੇ ਗੁਰਦਾਸਪੁਰ ਪੁਲਿਸ ਨੇ ਜਿਹੜਾ ਸ਼੍ਰੀ ਅਦitya ਦੀ ਅਗਵਾਈ ਦੇ ਵਿੱਚ ਤੇ ਇਹਨਾਂ ਦੇ ਸਾਰੇ ਜਿਹੜੀ ਟੀਮ ਹੈਗੀ ਐ ਐਸਪੀ ਹੈਡ ਕੁਆਟਰ ਜਗਰਾਤ ਸਿੰਘ ਐਸਪੀ ਡੀ ਦਵਿੰਦਰ ਚੌਧਰੀ ਜਿਹੜੇ ਮੇਰੇ ਇੱਧਰ ਬੈਠੇ ਨੇ ਡੀਐਸਪੀ ਮਨहास ਸਬੂਜਿੰਦੀਨਾ ਨਗਰ ਇਹਨਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀਗਾ ਤੇ ਬਹੁਤ ਚੰਗੀਆਂ ਉਪਲਬਧੀਆਂ ਹੋਈਆਂ ਸੀਗੀਆਂ ਅੱਜ ਦੀ ਜਿਹੜੀ ਜਿਹੜੀ ਹੈਗੀ ਇਹ ਪ੍ਰੈਸ ਕਾਨਫਰੰਸ ਦਾ ਜਿਹੜਾ ਜਿਹੜਾ ਹੈਗਾ ਉਹਦੇ ਜਿਵੇਂ ਸਾਰਾ ਪਤਾ ਹੀ ਹੈ ਤੁਹਾਨੂੰ ਕੱਲ ਜਿਹੜੀ 11 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਦੋ ਅਕਿਊਜ਼ਡਾਂ ਜਿਹੜੇ ਹੈਗੇ ਉਹ ਗ੍ਰਿਫਤਾਰ ਹੋਏ ਨੇ ਇੱਕ ਮੁਹੰਮਦ ਵਸੀਮ ਹੈਗਾ ਤੇ ਇੱਕ ਹਰਸ਼ਦੀਪ ਸਿੰਘ ਐਲੀਅਸ ਹਰਸ਼ ਇਹਨਾਂ ਤੋਂ 3 ਕਿਲੋ ਤੇ 8 ਕਿਲੋ ਤੇ ਕਰੀਬ ਤੇ 5 ਲੱਖ ਤੇ 75 ਹਜ਼ਾਰ ਦੇ ਕਰੀਬ ਡਰੱਗ ਮਨੀ ਰਿਕਵਰ ਹੋਈ ਹੈ ਤੇ ਇਸ ਕਰਕੇ ਇਹ ਸਾਰੀ ਜਿਹੜੀ ਟੀਮ ਹੈਗੀ ਹੈ ਇਹ ਵਧਾਈ ਦੀ 파ਤਰ ਹੈਗੀ ਹੈ ਤੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਜਿਹੜੀ ਉਹਦੀ ਬਚਨਮਤਾ ਨੂੰ ਇਹਨਾਂ ਨੇ ਬਹੁਤ ਬਹੁਤ ਮੇਕੂਬੀ ਅੱਗੇ ਲੈ ਕੇ ਗਏ ਜਿਹੜਾ ਦਾ ਮੁਹੰਮਦ ਵਸੀਮ ਹੈਗਾ ਇਹ ਯੂਪੀ ਦਾ ਰਹਿਣ ਵਾਲਾ ਹੈ ਬਲੰਦ ਸ਼ਹਿਰ ਦਾ ਇਹਦੇ ਤੇ ਇਹਦੀ ਕ੍ਰਿਮਿਨਲ ਹਿਸਟਰੀ ਹੈਗੀ ਹੈ ਇਹ 2024 ਦੇ ਵਿੱਚ ਤਿਆੜ ਜੇਲ ਤੋਂ ਛੁੱਟ ਕੇ ਆਇਆ ਹੈਗਾ ਇਹਦੇ ਤੇ ਡਕਾਟੀ ਦੇ ਪਰਚੇ ਮਰਡਰ ਦੇ ਪਰਚੇ ਤੇ ਸਨੈਚਿੰਗ ਦੇ ਪਰਚੇ ਦਰਜ ਨੇ ਜਿਹੜਾ ਦੂਜਾ ਹੈਗਾ ਉਹ ਹਰਸ਼ਦੀਪ ਸਿੰਘ ਜਿਹੜਾ ਏਲੀਅਸ ਹਰਸ਼ਤੇ ਰਗੂ ਇਹ ਕਮਿਸ਼ਨਰ ਅੰਬਰਸਰ ਦਾ ਰਹਿਣ ਵਾਲਾ ਹੈਗਾ ਪਰ ਇਹਦਾ ਕੋਈ ਹਲੇ ਕ੍ਰਿਮੀਨਲ ਰਿਕਾਰਡ ਨਹੀਂ ਸਿਸਕਲੀ ਇਹਨਾਂ ਦੇ ਜਿਹੜੇ ਕ੍ਰਾਸ ਦੀ ਜਿਹੜਾ ਬਾਰਡਰ ਹੈਗੇ ਆ ਉਥੇ ਇਹਨਾਂ ਦੇ ਜਿਹੜੇ ਲਿੰਕ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਹੈਂਡਲਰ ਹੈਗਾ ਇਸਦਾ ਜਿਹੜਾ ਵਸੀਮ ਦਾ ਮੁਹੰਮਦ ਵਸੀਮ ਦਾ ਇਹ ਬਾਹਰ ਬੈਠਾ ਹੈਗਾ ਤੇ ਜਿਹੜਾ ਹਰਸ਼ਦੀਪ ਦਾ ਹੈਗਾ ਜਿਹੜੀ ਹਲੇ ਮੋਢਲੀ ਤਫਤੀਸ਼ ਵਿੱਚ ਗੱਲ ਸਾਹਮਣੇ ਆਈ ਹੈਗੀ ਹੈ ਉਹ ਇਹਦਾ ਕੋਈ ਇੱਕ ਰਿਸ਼ਤੇਦਾਰ ਹੈਗਾ ਜਿਹੜਾ ਮੈਂ ਇਸ ਵੇਲੇ ਤੁਹਾਨੂੰ ਕਿਉਂਕਿ ਤਫਤੀਸ਼ ਦਾ ਵਿਸ਼ਾ ਹੈਗਾ ਹਲੇ ਉਹਨੂੰ ਪੇਸ਼ ਕਰਾਂਗੇ ਤੇ ਉਹਨਾਂ ਦੀ ਅਸੀਂ ਲਵਾਂਗੇ ਉਹਨਾਂ ਦਾ ਰਿਮਾਂਡ ਲਵਾਂਗੇ ਉਸ ਤੋਂ ਸਾਰਾ ਨਿਰੋਤ ਤਫਤੀਸ਼ ਪ੍ਰਭਾਵਿਤ ਹੁੰਦੀ ਹੈ ਪਰ ਅਸੀਂ ਉਹ ਮਤਲਬ ਹਲੇ ਤੱਕ ਕਿਉਂਕਿ ਕੱਲ ਹੀ ਫੜੇ ਆ ਤੇ ਹਲੇ ਉਹਨਾਂ ਰਿਮਾਂਡ ਲੈ ਕੇ ਫਿਰ ਗਹਿਨ ਪੁੱਛਗਿਚ ਹੋਏਗੀ ਤੇ ਫਿਰ ਉਸ ਤੋਂ ਬਾਅਦ ਇਹ ਚੀਜ਼ ਡਰੋਨ ਡਰਾਪਿੰਗ ਹੀ ਹੋਈ ਹੈ ਉਹਦੇ ਵਿੱਚ ਜਿਹੜੀ ਪਾਕਿਸਤਾਨ ਦੇ ਅਕਰੋਸ ਹੋਈ ਹੈ ਬਾਕੀ ਜਿਹੜੀ ਕਿਸ ਤਰ੍ਹਾਂ ਆਈ ਕਿਵੇਂ ਆਈ ਕਿੰਨੇ ਭੇਜੀ ਉਹ ਇੱਕ ਕਿਉਂਕਿ ਤੁਹਾਨੂੰ ਪਤਾ ਕਿ ਪ੍ਰੋਸੀਜਰਸ ਕਾਫੀ ਹੁੰਦੇ ਆ ਅ ਜਦੋਂ ਹੁਣ ਰਿਮਾਂਡ ਮਿਲੇਗਾ ਤਾਂ ਫਿਰ ਤਫਸੀਲ ਨਾਲ ਦੀ ਉਹਨਾਂ ਦੀ ਗਹਿਨ ਪੁੱਛ ਕੇ ਚ ਤੋਂ ਬਾਅਦ ਦੋਨੋਂ ਵੱਖਰੇ ਵੱਖਰੇ ਇਹਨਾਂ ਦਾ ਆਪਸ ਵਿੱਚ ਕੋਈ ਕਨੈਕਸ਼ਨ ਨਹੀਂ ਇਹਨਾਂ ਦੇ ਦੋਨੋਂ ਇਹਨਾਂ ਦੋਨਾਂ ਦੇ ਹੈਂਡਲਰਸ ਵੀ ਡਿਫਰੈਂਟ ਨੇ ਜੋ ਹਲੇ ਮੋਢਲੀ ਪੁੱਛ ਕੇ ਜਿੱਨੀ ਗੱਲ ਹਲੇ ਹੋਈ ਹੈ ਸੋ ਇਹਨਾਂ ਦੀ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਤਾਂ ਇਥੋਂ ਦਾ ਰਹਿਣ ਵਾਲਾ ਹੀ ਨਹੀਂ ਮੁਹੰਮਦ ওয়ਸੀਮ ਇਹ ਤਾਂ ਬਾਹਰੋਂ ਯੂਪੀ ਤੋਂ ਆਇਆ ਸੀਗਾ ਇਹਨੇ ਤਾਂ ਇਥੋਂ ਖੇਪ ਚੱਕ ਕੇ ਤੇ ਲੈ ਕੇ ਜਾਣੀ ਸੀ ਪੰਜਾਬ ਤੋਂ ਬਾਹਰ ਹੁਣ ਇਹਦਾ ਇਹਦੀ ਗਹਿਨ ਪੁੱਛ ਕੇ ਚ ਕਰਾਂਗੇ ਕਿ ਇਹ ਪਹਿਲਾਂ ਇਹ ਇਹਦਾ ਕ੍ਰਿਮੀਨਲ ਰਿਕਾਰਡ ਤਾਂ ਸਾਹਮਣੇ ਨਹੀਂ ਆਇਆ ਪਰ ਇਹ ਇੱਥੇ ਕਿੰ ਨੂੰ ਅੱਗੇ ਦੇਣੀ ਸੀਗੀ ਤਾਂ ਉਹ ਫਿਰ ਸਾਰਾ ਅ ਇੱਕ ਤਾਂ ਉਹ ਵਰਨਾਕਾਰ ਮਿਲੀ ਹੈ ਤੇ ਇੱਕ ਤੋਂ ਮੁੰਡਾ ਸਿਟੀ ਹੈਗੀ ਆ ਉਹ ਫਿਰ ਸਾਰਾ ਮਲਕੀਤੀ ਜਿਹੜੀ ਹੈਗੀ ਸਾਰੀ ਸਟੈਬਲਿਸ਼ ਕਰਾਂਗੇ ਪਾਰਟ ਆਫ ਇਨਵੈਸਟੀਗੇਸ਼ਨ 8 ਕਿਲੋ 8 ਕਿਲੋ ਦੀ ਖੇਪ ਤਾਂ ਆਪਾਂ ਜਿਵੇਂ ਤੁਹਾਨੂੰ ਪਤਾ ਹਰਚਦੀਪ ਤੋਂ ਆਪਾਂ ਬਰਾਮਦਕਾਰੀ ਲਈਤੀ ਹੈਗੀ ਹੈ ਇਹਦੇ ਵਿੱਚ ਮੈਂ ਜਿਵੇਂ ਦੱਸਿਆ ਇਹਨਾਂ ਦਾ ਇੱਕ ਰਿਸ਼ਤੇਦਾਰ ਦੀ ਭੂਮਿਕਾ ਵੀ ਸਾਹਮਣੇ ਆ ਰਹੀ ਹੈ ਉਸ ਨੂੰ ਫਿਰ ਜਦੋਂ ਤਫਤੀਸ਼ ਦੇ ਦੌਰਾਨ ਦੇਖਾਂਗੇ ਤਾ ਫਿਰ ਸਾਰੀ ਗੱਲ ਸਾਹਮਣੇ ਆਊਗੀ ਕਿ ਕੀ ਇਹਦਾ ਕੀ ਅ ਪਿੱਛੇ ਅੱਗੇ ਤੇ ਪਿੱਛੇ ਦੇ ਮਗਰਮਚ ਪਾਉਣ ਨੇ 72 ਘੰਟੇ ਮਤਲਬ ਕੱਲ ਤੋਂ ਕੱਲ ਤੋਂ ਸਟਾਰਟ ਹੋਏਗਾ ਇੱਕ ਜਿਹੜੀ ਇਹਦੇ ਵਿੱਚ ਜਿਹੜੀ ਹੁੰਦੀ ਹੈ ਕਿ ਜਦੋਂ ਆਪਾਂ ਗਹਿਨ ਪੁੱਛ ਕੇ ਚ ਕਰਦੇ ਆਂ ਕਈ ਪਹਿਲੂ ਉਹਦੇ ਸਾਹਮਣੇ ਆਉਂਦੇ ਆ ਤਾਂ ਮੋਸਟ ਲਾਈਕਲੀ ਗ੍ਰਫਤਾਰੀਆਂ ਤੱਕ ਉਹ ਕੀ ਇਹਨੇ ਕਿਹਦੇ ਇਸ਼ਾਰੇ ਤੇ ਇਹ ਲੈ ਕੇ ਆ ਰਿਆ ਸੀ ਕਿੱਥੇ ਦੇਣੀ ਸੀ ਉਹ ਨੇਚਰਲੀ ਉਹ ਵੀ ਤਾਂ ਕਲਪਰੇਟ ਹੈਗੇ ਹੀ ਐ ਗ੍ਰਫਤਾਰੀਆਂ ਤਾਂ ਅਵਸ਼્ય ਹੋਣਗੀਆਂ ਨਹੀਂ ਪਹਿਲਾਂ ਨਹੀਂ ਕੀਤੇ ਜਾ ਸਕਦੇ ਕਿਉਂਕਿ ਇਹ ਤਾਂ ਜਦੋਂ ਕੋਈ ਪੇਜ ਉੱਭਰ ਕੇ ਆਊਗਾ ਕਿਉਂਕਿ ਇਹ ਵਕ ਵਕ ਜਿਵੇਂ ਸਤੋਂ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਨਹੀਂ ਨਹੀਂ ਇਹਨਾਂ ਦਾ ਕੋਈ ਡੈਡੀਕੇਟਿਡ ਪੇਜ ਨਹੀਂ ਹੈ ਇੱਕ ਡੈਡੀਕੇਟਿਡ ਇਹਨੇ ਬੜੇ ਮਤਲਬ ਕਾਫੀ ਪੇਜਾਂ ਨੂੰ ਅਸੀਂ ਉਹਨੂੰ ਰਿਮੂਵ ਕਰਵਾਨੇ ਹੈਗੇ ਆ ਉਹ ਫਿਰ ਨਵੇਂ-ਨਵੇਂ ਕ੍ਰੀਏਟ ਕਰਦੇ ਆ ਟੈਂਪਰੇਰੀ ਕ੍ਰੀਏਟ ਕਰਕੇ ਜ਼ਿੰਮੇਵਾਰੀ ਲੈ ਕੇ ਤੇ ਉਹ ਫਿਰ ਉਹ ਵੈਨਿਸ਼ ਹੋ ਜਾਂਦੇ ਆ ਸੋ ਇਟਸ ਅ ਚੈਲੰਜ ਬਟ ਅਸੀਂ ਕਾਫੀ ਪੇਜਾਂ ਨੂੰ ਜਿਵੇਂ ਤੁਹਾਡੀ ਗੱਲ ਠੀਕ ਹੈ ਇਟਸ ਅ ਗੁੱਡ ਪੁਆਇੰਟ ਬਟ ਸਾਡਾ ਇਸੇ ਨਿਰੰਤਰ ਰੇਤੇ ਤੇ ਨਿਗਾਹ ਰਹਿੰਦੀ ਹੈ ਸਭ ਤੋਂ ਪਹਿਲਾਂ ਸਿਮ ਇੰਟਰ ਲਈ ਸੋਸਾ ਸੀ ਲੰਮੇ ਨੂੰ ਮੰਨ ਪੇਜ ਦੇਗਾ ਤਾਂ ਬੰਦ ਲਾ ਰਿਕਮ ਨੂੰ ਨਾ ਹਮੇਸ਼ਾ ਛੋਟਾ ਨਹੀਂ ਸਰ ਨਾ ਵੀ ਸਭ ਕੁਝ ਹੋ ਜਾਂਦਾ ਹੈ ਨਾ ਹਮੇਸ਼ਾ ਤੁਸੀਂ ਦੇਖੋ ਨਾ ਨਾ ਹਮੇਸ਼ਾ ਤੁਸੀਂ ਦੇਖੋ ਨਾ